ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਟਾਈਮ ਹੈਗਾ ਸਵੇਰ ਦਾ ਜੀ। ਵੀਰ ਆਏ ਹੋਏ ਨੇ ਆਪਣੇ ਕੋਲੇ ਚਿਕਸ ਲੈਣ, ਹਨਾ। ਤੇ ਸਵੇਰ ਸਵੇਰ ਦਾ ਟਾਈਮ ਆ, ਮੈਂ ਆਪਣੇ ਕੰਮ ਧੰਦੇ ਕਰਨ ਲੱਗੀ ਹੋਈ ਸੀ ਤੇ ਨਾਲੇ ਪਹਿਲਾਂ ਆਪਾਂ ਪੋਲਟਰੀ 'ਚ ਦਾਣਾ ਪਾਣੀ ਪਾਇਆ ਤੇ ਜੋ ਵੀ ਕੰਮ ਕਰਨ ਵਾਲੇ ਸੀ ਸਵੇਰੇ ਉੱਠ ਕੇ ਉਹ ਕਰੇ, ਹਨਾ। ਇਹਨਾਂ ਵੀਰਾਂ ਨਾਲ ਇੱਕ ਬੱਚਾ ਆਇਆ ਹੋਇਆ ਸੀ, ਬਹੁਤ ਪਿਆਰਾ ਸੀਗਾ, ਹਨਾ। ਪਹਿਲਾਂ ਇਹਨੇ ਦੁੱਧ ਬਣਾ ਕੇ ਦਿੱਤਾ, ਵੀਰਾਂ ਨੂੰ ਚਾਹ ਦਿੱਤੀ, ਕਹਿੰਦਾ ਮੈਂ ਦੁੱਧ ਪੀਊਂ, ਫਿਰ ਪਰੌਂਠੀ ਵਗੈਰਾ ਬਣਾ ਕੇ ਖਵਾਤੀ। ਮੈਂ ਕਿਹਾ ਚਲੋ ਬੱਚਾ, ਹਨਾ, ਵੀ ਬੱਚੇ ਨੂੰ ਤਾਂ ਭੁੱਖ ਲੱਗਦੀ ਹੋਈ ਆ। ਤੇ ਬਿਸਕਿਟਸ ਵਗੈਰਾ ਦਿੱਤੇ ਤੇ ਬਹੁਤ ਖੁਸ਼ ਸੀਗਾ, ਜਸਨੀਤ ਨਾਲ ਖੇਡੀ ਗਿਆ। ਤੇ ਇਸ ਤਰ੍ਹਾਂ ਦੇ ਕੰਮ ਧੰਦੇ ਆਪਣੇ ਸਾਰਾ ਦਿਨ ਚੱਲੀ ਜਾਂਦੇ ਨੇ। ਤੇ ਪੋਲਟਰੀ ਦਾ ਕੰਮ ਸੀ ਤੇ ਸੰਦੀਪ ਇੱਧਰ ਸੀ। ਚਲੋ ਜਸਨੀਤ ਵੀ ਵਧੀਆ ਖੇਡ ਲੱਗੀ ਹੋਈ ਸੀ। ਰਵਨੀਤ ਦੀਆਂ ਕਲਾਸਾਂ ਸਟਾਰਟ ਹੋ ਗਈਆਂ, ਉਹ ਸਕੂਲ ਗਈ ਹੋਈ ਆ। ਤੇ ਹੁਣ ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਹਨਾ। ਤੇ ਸਵੇਰੇ ਸਵੇਰੇ ਧੁੱਪ ਨਿਕਲ ਆਉਂਦੀ ਆ ਬਹੁਤ ਤੇਜ਼। ਤੇ ਸੰਦੀਪ ਇੱਧਰ ਪੈਕਿੰਗਾਂ ਵਗੈਰਾ ਦਾ ਕੰਮ ਕਰਦੇ ਸੀ। ਦੇਖੋ ਜਦੋਂ ਵੀਰ ਭੈਣਾਂ, ਹਨਾ, ਦੂਰੋਂ ਚੱਲ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਚਾਹ ਪਾਣੀ ਦੇਣਾ ਉਹ ਤਾਂ ਆਪਣਾ ਜ਼ਰੂਰੀ ਹੁੰਦਾ। ਇਹ ਹੈਗਾ ਜੀ ਸ਼ਾਮ ਦਾ ਟਾਈਮ, ਹਨਾ। ਹੁਣ ਮੈਂ ਪੋਲਟਰੀ ਦਾ ਕੰਮ ਕਰਦੀ ਸੀ। ਇੱਥੇ ਅਸੀਂ ਜਿਹੜੀ ਫੀਡ ਵਗੈਰਾ, ਦਾਣਾ ਪਾਣੀ ਉਹਨਾਂ ਨੂੰ ਦੇਣਾ ਸੀ, ਹਨਾ। ਪੋਲਟਰੀ 'ਚ ਕੁਛ ਟਾਈਮ ਜਿਹੜਾ ਆਪਾਂ ਸਪੈਂਡ ਫਾਰਮ ਦੇ ਵਿੱਚ ਕਰਦੇ ਹਾਂ, ਹਨਾ, ਤੇ ਉਹ ਟਾਈਮ ਸੀ। ਬਾਕੀ ਸਾਰੇ ਆਪਣੇ ਕੰਮ ਧੰਦੇ ਉੱਧਰਲੇ ਖਤਮ ਹੋ ਗਏ ਸੀਗੇ। ਤੇ ਸ਼ਾਮ ਨੂੰ ਇਹ ਜ਼ਰੂਰੀ ਹੁੰਦਾ ਜੀ। ਫਿਰ ਕਈ ਵਾਰ ਫਾਰਮ 'ਚ ਨਾ ਜਿਹੜਾ ਟਾਈਮ ਲਗਾਉਣਾ ਹੁੰਦਾ ਤੇ ਉਹ ਇਸ ਤਰ੍ਹਾਂ ਦੇ ਜਿਹੜੇ ਆਪਣੇ ਕੰਮ ਧੰਦੇ ਨੇ ਡੇਲੀ ਚੱਲੀ ਜਾਂਦੇ ਨੇ। ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ, ਹਨਾ, ਫਾਰਮ ਦਾ ਜਿਹੜਾ ਸੰਦੀਪ ਦਾ ਵੀ ਲਾਂਭਾ ਲਾ ਦਈਏ। ਕਹਿੰਦੇ ਨੇ ਵੀ ਤੁਸੀਂ ਇੱਧਰ ਤੁਹਾਡੀ ਵੀਡੀਓ ਘੱਟ ਹੁੰਦੀ ਆ। ਤੇ ਇਸ ਤਰ੍ਹਾਂ ਦਾ ਆਪਣਾ ਟਾਈਮ ਆ। ਤੇ ਆਹ ਨੇ ਆਪਣੇ ਛੋਟੇ ਛੋਟੇ ਪਿਆਰੇ ਪਿਆਰੇ ਚੂਚੇ, ਹਨਾ, ਜਿਨ੍ਹਾਂ ਦੀ ਸਾਂਭ ਸੰਭਾਲ ਆਪਾਂ ਕਰਨੀ ਹੁੰਦੀ ਆ ਤੇ ਇਹਨਾਂ ਨੂੰ ਦੇਖਣਾ ਹੁੰਦਾ। ਆਪਣੀ ਇਹੀ ਜੌਬ ਆ ਤੇ ਇਹੀ ਸਾਰਾ ਦਿਨ ਦਾ ਜਿਹੜਾ ਕੰਮਕਾਰ ਆ ਤੇ ਬਾਕੀ ਜ਼ਿੰਦਗੀ ਦੇ ਜੋ ਕੰਮ ਨੇ। ਲਓ ਜੀ,
ਹਾਂਜੀ ਸਰ।
ਆਪਾਂ ਹੈਗੇ ਸੀ ਹੁਣ ਪੋਲਟਰੀ ਦੇ ਵਿੱਚ, ਫਾਰਮ ਦੇ ਵਿੱਚ। ਅੱਜ ਵਾਲੀ ਜਿਹੜੀ ਵੀਡੀਓ ਆਪਾਂ ਇੱਥੋਂ ਹੀ ਸ਼ੂਟ ਕਰਦੇ ਆ, ਹਨਾ। ਤੇ ਹੁਣ ਇਹਨਾਂ ਨੂੰ ਦਾਣਾ ਪਾਣੀ ਦੇ ਕੇ ਹਟੇ ਸੀ, ਕਿਉਂਕਿ ਇਹ ਬਹੁਤ ਛੋਟੇ ਨੇ। ਜਦ ਛੋਟੇ ਹੁੰਦੇ ਨੇ, ਜਦ ਹੁਣ ਇਹ ਸ਼ਾਮ ਨੂੰ ਵੀ ਇਹਨਾਂ ਦਾ ਛੋਟੇ ਬੱਚਿਆਂ ਵਾਲਾ ਹੀ ਕੰਮ ਆ। ਤੇ ਇਹਨਾਂ ਨੂੰ ਜਿਵੇਂ ਖਾਦ ਖੁਰਾਕ, ਹਨਾ, ਜੋ ਪਾਉਣੀ ਆ ਆਪਾਂ ਨੇ ਹੁਣ ਪ੍ਰੋਪਰਲੀ ਪਾਤੀ। ਹੁਣ ਇੱਧਰੋਂ ਆਪਣਾ ਫਾਰਮ ਦਾ ਕੰਮ ਫਿਨਿਸ਼ ਹੋ ਗਿਆ ਨਾ। ਤੇ ਹੁਣ ਰਾਤ ਨੂੰ ਮਤਲਬ ਇੱਕ ਅੱਧਾ ਗੇੜਾ ਜਿਹੜਾ ਸੰਦੀਪ ਮਾਰਨਗੇ, ਦੇਖਣਗੇ। ਜਦ ਇਹ ਜ਼ਿਆਦਾ ਛੋਟੇ ਹੁੰਦੇ ਨੇ, ਇਹਨਾਂ ਦੀ ਬਰੂਡਿੰਗ ਚੱਲਦੀ ਹੁੰਦੀ ਆ, ਤੇ ਉਦੋਂ ਤਾਂ ਬਾਰ-ਬਾਰ ਉੱਠ ਕੇ ਇਹਨਾਂ ਨੂੰ ਦੇਖਣਾ ਪੈਂਦਾ, ਕਿਉਂਕਿ ਪਤਾ ਕੀ ਹੈ, ਇਹ ਇਕੱਠੇ ਐ ਇਸ ਤਰ੍ਹਾਂ ਗੁੱਛੇ ਜਿਹੇ ਬਣ ਜਾਂਦੇ ਨੇ ਇਹਨਾਂ ਦੇ ਜਦੋਂ ਕੁਛ ਦਿਨਾਂ ਦੇ ਹੁੰਦੇ ਨੇ।
ਖੂੰਜਿਆਂ ਦੇ ਵਿੱਚ ਇਕੱਠੇ ਹੋਣ ਲੱਗ ਜਾਂਦੇ ਨੇ।
ਹਾਂਜੀ, ਉਹ ਚੀਜ਼ ਦਾ ਧਿਆਨ ਰੱਖਣਾ ਪੈਂਦਾ। ਤੇ
ਬਾਕੀ ਸ਼ਿਫਟ ਤਾਂ ਆਪਾਂ ਇੱਥੇ ਥੋੜ੍ਹੇ ਜਿਹੇ ਵੱਡੇ ਹੀ ਕਰਦੇ ਹੁੰਦੇ ਹਾਂ। ਅਤੇ ਬਾਕੀ ਇਹ ਹੈ ਵੀ ਚਲੋ ਮੈਂ ਤਾਂ ਇਹਨਾਂ ਦਾ ਫੇਰ ਧੰਨਵਾਦ ਹੀ ਕਰੂੰਗਾ ਵਾਰ-ਵਾਰ ਕਿ ਮੇਰਾ ਸਾਥ ਦੇ ਰਹੇ ਨੇ ਸਰਬਜੀਤ ਮੇਰੇ ਵਾਈਫ, ਤੇ ਅੱਗੇ ਦੱਸਣਗੇ ਜੀ ਅਗਲਾ।
ਤੇ ਬਸ ਜੀ ਇਹੀ ਹੈ। ਚਲੋ ਅੱਜ ਆਪਾਂ ਹਨਾ ਮੈਨੂੰ ਇਹ ਸੀਗਾ ਵੀ ਜਿਵੇਂ ਆਪਣੇ ਬਲੌਗ ਡੇਲੀ ਆਉਂਦੇ ਨੇ ਹਨਾ, ਪੋਲਟਰੀ ਦਾ ਜਿਹੜਾ ਕੰਮ ਕਾਰ ਅੱਜ ਤੁਹਾਨੂੰ ਉਹ ਦਿਖਾਇਆ ਆਪਾਂ ਨੇ ਵੀ ਕਿਸ ਤਰ੍ਹਾਂ ਦਾ ਜਿਹੜਾ ਆਪਣਾ ਦਿਨ ਰਹਿੰਦਾ ਇਹਦੇ ਨਾਲ ਨਾਲ ਹਨਾ, ਬਾਕੀ ਜੋ ਜਿਹੜੇ ਆਪਣੀਆਂ ਰੋਜ਼ਮੱਰਾ ਦੇ ਕੰਮ ਧੰਦੇ ਨੇ ਉਹ ਵੀ ਚੱਲਦੇ ਰਹਿੰਦੇ ਨੇ।
ਹਾਂਜੀ। ਹੂੰ ਹੂੰ ਹੂੰ।
ਤੇ ਬਾਕੀ ਮੈਂ ਤਾਂ ਹਨਾ ਜਿਵੇਂ ਹੁਣ ਆਪਣੀਆਂ ਵੀਡੀਓਜ਼ ਚੱਲਦੀਆਂ ਰਹਿੰਦੀਆਂ ਨੇ ਹਨਾ, ਉਹਦੇ ਨਾਲ ਜਾਂ ਆਪਣੇ ਚੈਨਲ ਨੇ ਆਪਣੇ ਉਹਦੇ ਥਰੂ ਆਪਣੇ ਨਾਲ ਨਵੇਂ ਨਵੇਂ ਵੀਰ ਭੈਣਾਂ ਜੁੜਦੇ ਨੇ ਤੇ ਡੇਲੀ ਆਪਣੀ ਗੱਲ ਹੁੰਦੀ ਆ ਉਹਨਾਂ ਨਾਲ।
ਹਾਂਜੀ ਹਾਂਜੀ।
ਤੇ ਬਹੁਤ ਭੈਣਾਂ ਦੇ ਫੋਨ ਆਉਂਦੇ ਨੇ, ਜਿਵੇਂ ਕੱਲ ਆਪਣੀ ਵੀਡੀਓ ਇਲਤੀ ਲਾਣਾ ਚੈਨਲ ਤੇ ਹਨਾ ਅਪਲੋਡ ਹੋਈ ਆ ਧੂਰੀ, ਹਾਂ ਉਹ ਤੇ ਅਪਲੋਡ ਹੋਈ ਆ।
ਤਰਸੇਮ ਸਿੰਘ ਇਲਤੀ ਲਾਣਾ ਧੂਰੀ, ਧੂਰੀ, ਹਾਂਜੀ, ਧੂਰੀ ਦੇ ਲਾਗੇ।
ਤੇ ਤੁਸੀਂ ਜਰੂਰ ਹਨਾ ਜਿਹੜੇ ਇੰਟਰਸਟਡ ਨੇ ਹਨਾ ਤੇ ਜਰੂਰ ਜਾ ਕੇ ਵਿਜ਼ਿਟ ਕਰਿਓ ਉਸ ਚੈਨਲ ਤੇ ਤੇ ਆਪਣੀ ਵੀਡੀਓ ਦੇਖਿਓ।
ਜੀ ਜੀ।
ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਜਿਹੜਾ ਚੈਨਲ ਦਾ ਲਿੰਕ ਆ ਮੈਂ ਪਾ ਦੂੰਗੀ ਹਨਾ, ਤੁਸੀਂ ਦੇਖ ਲਿਓ। ਤੇ ਇਹ ਆ ਵੀ ਕਰਨੀ ਗੱਲ ਕੋਈ?
ਅੱਛਾ। ਜੀ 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 ਜੀ, ਦੱਸੋ ਦੱਸੋ। ਹਾਂ। ਅੱਛਾ, ਫੋਨ ਆਏ ਨੇ, ਭੈਣਾਂ ਦੇ ਫੋਨ ਬਹੁਤ ਆਏ ਨੇ।
ਹਾਂਜੀ, ਉਹ ਪਤਾ ਇਹ ਆ, ਜਿਵੇਂ ਹੁਣ ਸਾਡਾ ਮੇਨ ਹੁੰਦਾ ਵੀ ਜਿਵੇਂ ਸਟੋਰੀ ਜਦ ਸਾਡੇ ਕੋਲੇ ਕੋਈ ਕਰਨ ਆਉਂਦਾ ਹਨਾ, ਉਹ ਪੁੱਛਦਾ ਵੀ ਅਸੀਂ ਜਿਵੇਂ ਹੁਣ ਉਹ ਦੇਖ ਲੈਂਦੇ ਨੇ, ਉਹ ਤਾਂ ਹੀ ਆਉਂਦੇ ਨੇ। ਉਹ ਕਹਿੰਦੇ ਵੀ ਜਦੋਂ ਕੋਈ ਜੋੜੀ ਮਤਲਬ ਜਿਵੇਂ ਆਪਾਂ ਦੋਨੋਂ ਹਸਬੈਂਡ ਤੇ ਵਾਈਫ ਹਨਾ ਕਿਸੇ ਚੀਜ਼ 'ਚ ਕਾਮਯਾਬ ਹੁੰਨੇ ਆ ਤੇ ਉਹ ਤੋਂ ਜਿਵੇਂ ਆਪਾਂ ਕਹਿੰਦੇ ਆ ਵੀ ਮੋਟੀਵੇਟ ਹੋਰਾਂ ਨੂੰ ਕਰਨ ਵਾਸਤੇ, ਜਿਵੇਂ ਹੁਣ ਕੱਲ ਇੱਕ ਆਏ ਸੀ, ਉਹ ਪ੍ਰੈਸ ਵਾਲੇ ਸੀਗੇ ਜਿਹੜੇ ਕੱਲ ਆਏ ਸੀਗੇ ਤੇ ਪੱਤਰਕਾਰ ਸੀ, ਮਤਲਬ ਪ੍ਰੈਸ ਵਾਲੇ ਸੀ, ਟੀਵੀ ਤੇ ਉਹਨਾਂ ਦਾ ਚੈਨਲ ਹੈ, ਕੀ ਨਾਮ ਸੀ ਉਹਨਾਂ ਦੇ ਚੈਨਲ ਦਾ?
ਹੂੰ ਹੂੰ। ਹਾਂਜੀ। ਕੱਲ੍ਹ ਵਾਲੇ ਜੀ ਚੈਨਲ ਡਿਸਕਵਰ ਬਾਈ ਲੇਨ।
ਹਾਂ, ਉਹ ਤੇ ਮੇਰੇ ਤਾਂ ਮਾਈਂਡ 'ਚ ਨਹੀਂ ਹੈਗਾ ਸੀ ਕਿਉਂਕਿ ਮੈਂ ਉਹ ਚੈਨਲ ਕਦੇ ਨਹੀਂ ਇਹਨਾਂ ਦੇਖਿਆ ਸੀ। ਤੇ ਉਹ ਕਹਿੰਦੇ ਵੀ ਅਸੀਂ ਜਿਵੇਂ ਦੇਖਿਆ ਹਨਾ ਵੀ ਅਸੀਂ ਇਹੋ ਜਿਹੀਆਂ ਜੋੜੀਆਂ ਨੂੰ ਆਪਣੇ ਚੈਨਲ ਤੇ ਦਿਖਾਉਂਦੇ ਰਹਿੰਦੇ ਆ।
ਡਿਸਕਵਰ ਬਾਈ ਲੇਨ ਦੇ ਨਾਂ ਹੈ।
ਤੇ ਦੇਖੋ ਸਾਰੇ ਆਪਾਂ ਸਾਰੇ ਸਮਝਦਾਰ ਆ ਹਨਾ, ਆਪਣੇ ਘਰ ਵਾਸਤੇ ਹਰ ਕੋਈ ਕੰਮ ਕਰਦਾ ਤੇ ਫਰੀ ਤਾਂ ਕੋਈ ਵੀ ਨਹੀਂ ਬੈਠਦਾ ਹੈਗਾ ਜੀ। ਤੇ ਬਾਕੀ ਜਦੋਂ ਹਨਾ ਆਪਾਂ ਸੋਸ਼ਲ ਮੀਡੀਆ ਤੇ ਆਉਂਦੇ, ਉਹਦਾ ਮੇਨ ਮਕਸਦ ਇਹੀ ਹੁੰਦਾ ਤੇ ਵੀ ਜਿਵੇਂ ਹੋਰ ਦੇਖ ਕੇ ਮੋਟੀਵੇਟ ਹੋਣ। ਅੱਜ ਕੱਲ੍ਹ ਜਿਹੜੀ ਜ਼ਿੰਦਗੀ ਜਿਵੇਂ ਆਪਾਂ ਕਹਿੰਦੇ ਹਾਂ ਡਿਪਰੈਸ਼ਨ ਲੋਕਾਂ ਨੂੰ ਜ਼ਿਆਦਾ ਹੋਇਆ ਪਿਆ ਹਨਾ, ਜ਼ਿੰਦਗੀ ਜੇ ਆਪਾਂ ਜ਼ਿੰਦਗੀ ਦਾ ਮੀਨਿੰਗ ਸਮਝੀਏ ਹਨਾ, ਤੇ ਉਹਨਾਂ ਨੇ ਸਾਡੀ ਦੋ ਸਟੋਰੀ, ਉਹ ਸਟੋਰੀ ਇੱਕ ਕਰਨ ਆਏ ਸੀ ਤੇ ਦੋ ਕਰਕੇ ਲੈ ਗਏ, ਤੇ ਇੱਕ ਤਾਂ ਪੋਲਟਰੀ ਵਾਲੀ, ਇੱਕ ਪਰਿਵਾਰਕ ਕਰਕੇ ਲੈ ਗਏ।
ਹੂੰ। ਜੀ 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 ਜੀ। ਇੱਕ ਪਰਿਵਾਰਕ ਹੋ ਗਈ।
ਕਹਿੰਦੇ ਵੀ ਸਾਨੂੰ ਤੁਹਾਡੀਆਂ ਗੱਲਾਂ ਹਨਾ, ਜਿਵੇਂ ਤੁਹਾਡੇ ਵਿਚਾਰ ਨੇ, ਜਿਵੇਂ ਅਗਲਾ ਆਉਂਦਾ ਆਪਾਂ ਗੱਲਬਾਤ ਕਰਦੇ ਆ, ਕਹਿੰਦੇ ਵੀ ਸੇਧ ਮਿਲੇ ਹਨਾ ਲੋਕਾਂ ਨੂੰ।
ਠੀਕ ਹੈ। ਜੀ ਜੀ ਜੀ।
ਤੇ ਜਿਹੜਾ ਮੇਨ ਹਨਾ ਮੇਰਾ ਤਾਂ ਇਹੀ ਹੁੰਦਾ ਵੀ ਜਿਵੇਂ ਜ਼ਿੰਦਗੀ ਦਾ ਮੈਂ ਤਾਂ ਕਹਿੰਦੀ ਵੀ ਇੰਜੋਏ ਕਰੋ ਹਨਾ, ਜ਼ਿੰਦਗੀ ਬਹੁਤ ਛੋਟੀ ਹੈ ਜੀ।
ਹੂੰ।
ਤੇ ਇਹਨੂੰ ਆਪਾਂ ਕਦੇ ਵੀ ਇਹ ਨਹੀਂ ਹੈਗਾ ਵੀ ਆਪਾਂ ਉੱਦਾਂ ਟੈਨਸ਼ਨ, ਦੇਖੋ ਟਾਈਮ ਤਾਂ ਸਭ ਦਾ ਹੀ ਲੰਘ ਜਾਂਦਾ ਹਨਾ, ਜ਼ਰੂਰੀ ਨਹੀਂ ਹੁੰਦਾ ਵੀ ਜੇ ਆਪਣੇ ਕੋਲੇ ਅੱਜ ਪੈਸਾ ਨਹੀਂ ਤਾਂ ਸਾਰੀ ਜ਼ਿੰਦਗੀ ਆਪਾਂ ਇਸ ਤਰ੍ਹਾਂ ਕੋਈ ਵੀ ਚੀਜ਼ ਦੀ ਮਤਲਬ ਇਹ ਤਾਂ ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ।
ਹਾਂਜੀ
ਕਹਿੰਦੇ ਹੁੰਦੇ ਨੇ ਜੇ ਚੰਗਾ ਨਹੀਂ ਰਿਹਾ ਤਾਂ ਮਾੜਾ ਵੀ ਨਹੀਂ ਰਹਿਣਾ, ਉਹਨੇ ਵੀ ਇੱਕ ਦਿਨ ਚੰਗੇ 'ਚ ਬਦਲ ਜਾਣਾ।
ਹਾਂਜੀ। ਬਿਲਕੁਲ।
ਹੁਣ ਸਾਡੇ ਨਾਲ ਸ਼ਾਮ ਦਾ ਟਾਈਮ ਆ, ਮੈਂ ਤੁਹਾਨੂੰ ਦੱਸ, ਸ਼ਾਮ ਦਾ ਟਾਈਮ ਆ ਹਨਾ, ਤੇ ਇਸ ਟਾਈਮ ਤੁਸੀਂ ਪਹਿਲਾਂ ਵੀ ਦੇਖਦੇ ਹੋਵੋਗੇ ਵੀ ਸਾਡੇ ਚਾਚਾ ਜੀ ਥੋੜਾ ਜਿਹਾ ਲੱਗ ਜਾਂਦੇ ਨੇ ਹਨਾ ਵਿੱਚ ਬੋਲਣ, ਤਾਂ ਕਰਕੇ ਹੁਣ
ਵਿੱਚ ਤਾਂ ਆਵਾਜ਼ਾਂ ਆਉਂਦੀਆਂ ਨੇ ਐਸਪੀ ਜਿਵੇਂ ਤੁਹਾਨੂੰ ਮੈਂ ਦੱਸਿਆ ਅੱਗੇ ਵੀ, ਚਲੋ ਬਾਕੀ ਫਿਰ ਉੱਧਰ ਦੱਸਾਂਗੇ ਦੂਜੇ ਚੈਨਲ 'ਤੇ। ਤੇ ਕਰੋ ਗੱਲ ਤੁਸੀਂ।
ਤੇ ਹਨਾ ਵੀ ਉਹ ਚਾਚਾ ਜੀ ਸਾਡੇ ਇਹ ਵੀ ਲੱਗ ਜਾਂਦੇ ਨੇ ਕਈ ਵਾਰ ਥੋੜਾ ਮੋਟਾ ਵਿੱਚ ਆਵਾਜ਼ ਕਰਨ, ਤਾਂ ਕਰਕੇ ਸਾਨੂੰ ਸ਼ਾਮ ਨੂੰ ਥੋੜੀ ਜਿਹੀ ਵੀਡੀਓ ਦੀ ਪ੍ਰੋਬਲਮ ਆਉਂਦੀ ਹੈ। ਅੱਜ ਅਸੀਂ ਫਾਰਮ 'ਚ ਸੀ, ਸਾਡਾ ਫਾਰਮ ਦਾ ਕੰਮ ਹੁਣ ਕੰਪਲੀਟ ਹੋਇਆ। ਇਹੋ ਜਿਹੇ ਟਾਈਮ ਜਦੋਂ ਆਪਾਂ ਇਹਨਾਂ ਨੂੰ ਦੇਖਦੇ ਹਾਂ ਹਨਾ ਕੇਅਰ ਕਰਕੇ, ਤੇ ਹੁਣ ਅਸੀਂ ਬਾਹਰ ਜਾਵਾਂਗੇ, ਫਿਰ ਆਪਣਾ ਫਿਰ ਉਧਰ ਜਾਵਾਂਗੇ।
ਹਾਂਜੀ
ਵੀ ਇਸ ਤਰ੍ਹਾਂ ਦੇ ਸ਼ਾਮ ਸਵੇਰੇ ਦਾ ਕੰਮ ਹੁੰਦਾ। ਦੇਖੋ ਅੱਜ ਬਹੁਤ ਜ਼ਿਆਦਾ ਭੈਣਾਂ ਦੇ ਫੋਨ ਆਏ ਨੇ, ਤੇ ਇੱਕ ਹੁੰਦੀ ਹੈ ਜੀ ਜ਼ਰੂਰਤ ਹਨਾ, ਜ਼ਰੂਰਤ ਵੀ ਹੁੰਦੀ ਆ, ਸ਼ੌਂਕ ਵੀ ਹੁੰਦੇ ਨੇ, ਹਰ ਕੋਈ ਹਨਾ ਇਹ ਚਾਹੁੰਦਾ। ਜਿਵੇਂ ਆਪਣਾ ਭੈਣਾਂ ਦਾ ਤਾਂ ਮੇਨ ਹੁੰਦਾ ਹਨਾ ਵੀ ਆਪਾਂ ਨੂੰ ਥੋੜੀ ਥੋੜੀ ਚੀਜ਼ ਵਾਸਤੇ ਪੈਸੇ ਜਿਹੜੇ ਮੰਗਣੇ ਪੈਂਦੇ ਨੇ, ਤੇ ਜਦ ਆਪਾਂ ਕੋਈ ਵੀ ਕੰਮ ਕਰਦੇ ਹਾਂ ਤਾਂ ਆਪਣੇ ਕੋਲ ਜਿਹੜੇ ਆਪਣੇ ਪੈਸੇ ਰਹਿੰਦੇ ਨੇ, ਆਪਾਂ ਆਪਣੇ ਖਰਚੇ ਆਪਣੇ ਸ਼ੌਂਕ ਪੂਰੇ ਕਰ ਸਕਦੇ ਹਾਂ, ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰ ਸਕਦੇ ਹਾਂ ਹਨਾ।
ਹਾਂਜੀ ਜੀ ਜੀ।
ਤੇ ਮੇਨ ਮਕਸਦ ਭੈਣਾਂ ਦਾ ਬਾਕੀ ਹਨਾ ਹਰ ਕੋਈ ਕਾਮਯਾਬ ਹੋਣਾ ਚਾਹੁੰਦਾ ਹੁੰਦਾ, ਤੇ ਕਈ ਮਜਬੂਰੀਆਂ ਹੁੰਦੀਆਂ ਨੇ ਵੀ ਆਪਾਂ ਬਾਹਰ ਜਾ ਕੇ ਨਹੀਂ ਕੰਮ ਕਰ ਸਕਦੇ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ। ਹੁਣ ਤੁਸੀਂ ਕਰ ਲਓ ਗੱਲ, ਮੈਂ ਤਾਂ ਸਾਰਾ ਟਾਈਮ ਲੈ ਗਈ ਹਨਾ, ਫਿਰ ਵੀਡੀਓ ਵੀ ਬੰਦ ਕਰਨੀ ਆ।
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਮੈਂ ਜਿੰਨੇ ਵੀ ਮੈਂ ਫੋਨ ਸੁਣੇ ਨੇ ਜਾਂ ਇਹਨਾਂ ਨੇ ਸੁਣੇ ਨੇ, ਤਾਂ ਅਸੀਂ ਇਹੋ ਗੱਲ ਕਹੀ ਹੈ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਹੈਲਪ ਕਰਾਂਗੇ। ਜਿੰਨਾ ਵੀ ਭੈਣਾਂ ਨੇ ਪੋਲਟਰੀ ਦੇ ਵਿੱਚ ਆਉਣਾ ਹੈ ਜਾਂ ਬੇਰੁਜ਼ਗਾਰ ਸਾਡੇ ਨੌਜਵਾਨ ਨੇ, ਠੀਕ ਹੈ ਜੀ, ਉਹਨਾਂ ਦੀ ਅਸੀਂ ਪੂਰੀ ਹੈਲਪ ਕਰਾਂਗੇ। ਅਤੇ ਜਿਵੇਂ ਅਸੀਂ ਕਾਮਯਾਬ ਹੋਏ ਹਾਂ, ਪਰਮਾਤਮਾ ਤੁਹਾਨੂੰ ਵੀ ਕਾਮਯਾਬ ਕਰੂਗਾ।
ਤੁਸੀਂ ਵੀ ਹੋਵੋ ਹਨਾ, ਹੋਵੋਗੇ ਜੀ, ਜ਼ਰੂਰ ਹੋਵੋਗੇ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਹੋਵੋਗੇ।
ਜਦ ਆਪਾਂ ਮਿਹਨਤ ਕਰਦੇ ਹਾਂ ਹਨਾ, ਦੇਖੋ ਮਿਹਨਤ ਦਾ ਫਲ ਤਾਂ ਆਪਾਂ ਨੂੰ ਮਿਲਦਾ ਹੀ ਹੈ ਕਿ ਕਿਸੇ ਵੀ ਕੰਮ 'ਚ ਕਰਦੇ ਹਾਂ ਆਪਾਂ, ਜਦੋਂ ਸੱਚੇ ਮਨੋਂ ਆਪਾਂ ਮਿਹਨਤ ਕਰਦੇ ਹਾਂ।
ਹਾਂਜੀ
ਮੇਰੇ ਤਾਂ ਦੇਖੋ ਇਹ ਪ੍ਰਣ ਹੁੰਦਾ, ਮਾੜੇ ਤੋਂ ਮਾੜੇ ਦਿਨ ਵੀ ਦੇਖ ਲਏ ਜੀ ਹਨਾ, ਹਰ ਕੋਈ ਦੇਖਦਾ ਆਪਣੀ ਲਾਈਫ ਦੇ ਵਿੱਚ ਹਨਾ ਚੰਗੇ ਮਾੜੇ ਦਿਨ, ਹਰ ਇੱਕ ਦੀਆਂ ਸਟੋਰੀਆਂ ਹੁੰਦੀਆਂ ਨੇ।
ਹੂੰ
ਤੇ ਮੇਨ ਜਿਹੜਾ ਮੇਰਾ ਪ੍ਰਣ ਇਹ ਹੁੰਦਾ ਵੀ ਸਵੇਰੇ ਉੱਠ ਕੇ ਅਰਦਾਸ ਕਰਨੀ ਸਰਬੱਤ ਦੇ ਭਲੇ ਦੀ ਹਨਾ, ਆਪਾਂ ਕਹਿੰਦੇ ਹਾਂ ਸਾਰੇ ਖੁਸ਼ ਰਹਿਣ।
ਜੀ
ਮੈਂ ਚੈਨਲ ਤੇ ਵੀ ਇਹੀ ਕਹਿਣੀ ਹੁੰਦੀ ਆ ਹਨਾ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ ਹਨਾ, ਖੁਸ਼ ਹੋਵੋ, ਬਸ ਇਹੀ ਆਪਾਂ ਸਾਰੇ ਵਾਸਤੇ। ਮੈਨੂੰ ਕਦੇ ਕਿਸੇ ਤੋਂ ਜੈਲਸੀ ਨਹੀਂ ਹੈਗੀ, ਨਾ ਮੈਨੂੰ ਜੈਲਸੀ ਆ। ਤੇ ਜੇ ਕੋਈ ਜ਼ਿਆਦਾ ਮਤਲਬ ਕਈ ਵਾਰ ਕੋਈ ਗੱਲਾਂ ਇਹੋ ਜਿਹੀਆਂ ਸੁਣਨ ਨੂੰ ਮਿਲਦੀਆਂ ਨੇ ਵੀ ਹਾਂ ਵੀ ਤੁਹਾਨੂੰ ਇਸ ਤਰ੍ਹਾਂ ਕਹਿੰਦੇ ਨੇ ਜਾਂ ਆਹ ਗੱਲ ਇਸ ਤਰ੍ਹਾਂ ਜਾਂ ਤੁਹਾਡੇ ਬਾਰੇ ਕੋਈ ਇਸ ਤਰ੍ਹਾਂ ਬੋਲਦਾ, ਮੈਨੂੰ ਉਹ ਚੀਜ਼ ਤੋਂ ਵੀ ਐ ਹੁੰਦੀ ਹੈ ਵੀ ਜਿਹੜਾ ਆਪਣਾ ਮਤਲਬ ਮੈਂਟਲ ਲੈਵਲ ਆ ਉਹ ਕਿੰਨਾ ਲੋ ਆ ਹਨਾ, ਵੀ ਆਪਾਂ ਜ਼ਿੰਦਗੀ ਦਾ ਜਿਹੜਾ ਮਕਸਦ ਆ ਕੀ ਸਮਝਦੇ ਆ, ਆਪਾਂ ਇੱਥੇ ਕੀ ਕਰਨਾ ਆ ਹਨਾ, ਕਿਉਂ ਆਏ, ਵੀ ਕਿਉਂ ਆਪਾਂ ਇੱਕ ਦੂਜੇ ਨਾਲ ਹੀ ਹਨਾ ਟਾਈਮ ਵੇਸਟ ਕਰਦੇ ਆ, ਆਪਣੀ ਐਨਰਜੀ ਵੇਸਟ ਕਰਦੇ ਆ।
ਹਾਂ
ਮੈਂ ਤਾਂ ਇਹੀ ਕਹਿੰਦੀ ਹੁੰਦੀ ਆ ਵੀ ਜੀਓ ਤੇ ਜੀਣ ਦਿਓ ਹਨਾ। ਕਿਉਂ ਜੀ, ਜੇ ਤੁਹਾਨੂੰ ਕੋਈ ਨਹੀਂ ਪਸੰਦ ਹੈਗਾ ਤੇ ਉਹਨੂੰ ਮਤਲਬ ਇਗਨੋਰ ਮਾਰੋ ਜੀ। ਮੈਂ ਤਾਂ ਬਾਕੀ ਇਹ ਵੀ ਕਹਿੰਦੀ ਹਾਂ ਵੀ ਆਕੜਾ 'ਚ ਕੁਛ ਨਹੀਂ ਰੱਖਿਆ, ਜੇ ਛੋਟੀਆਂ ਛੋਟੀਆਂ ਗੱਲਾਂ ਚਲੋ ਚੱਲਦੀਆਂ ਰਹਿੰਦੀਆਂ ਨੇ ਪਰਿਵਾਰਾਂ 'ਚ ਵੀ, ਉੱਦਾਂ ਵੀ ਹਨਾ ਆਪਣੀਆਂ, ਤੇ ਉਹਨੂੰ ਵੀ ਆਪਾਂ ਇਗਨੋਰ ਕਰਨਾ ਸਿੱਖੀਏ। ਆਕੜਾ ਕਰਕੇ ਦੇਖੋ ਗੁੱਸੇ ਗਿੱਲੇ ਹੁੰਦੇ ਨੇ, ਇੱਕ ਜਣਾ ਬੋਲ ਗਿਆ ਹਨਾ, ਦੂਜਾ ਥੋੜਾ ਜਿਹਾ ਉਹ ਕਰ ਲਓ। ਤੇ ਜੇ ਆਪਾਂ ਕਿਸੇ ਨੂੰ ਬੁਲਾ ਵੀ ਲੈਂਦੇ ਆ, ਵੀ ਆਪਾਂ ਇਹ ਨਹੀਂ ਹੈਗਾ ਵੀ ਜੇ ਉਹਨੇ ਮੈਨੂੰ ਐਂ ਕਰਤਾ ਤਾਂ ਮੈਂ ਵੀ ਉਹਦਾ ਬਦਲਾ ਇਸ ਤਰ੍ਹਾਂ ਹੀ ਲੈਣਾ ਹਨਾ। ਇਹ ਸਾਰੀ ਸੋਚ ਆਪਾਂ ਨੂੰ ਛੱਡਣੀ ਪਊਗੀ, ਤਾਂ ਹੀ ਆਪਾਂ ਆਪਣੀ ਜ਼ਿੰਦਗੀ ਨੂੰ ਜਿਹੜਾ ਇੰਜੋਏ ਕਰ ਸਕਦੇ ਆ।
ਹਾਂਜੀ ਹਾਂਜੀ
ਆਪਣੇ ਕੰਮ ਕੰਨੀ ਧਿਆਨ ਦਿਓ ਹਨਾ।
ਹਾਂਜੀ ਜੀ ਜੀ।
ਬਾਕੀ ਬਹੁਤ ਸਾਡਾ ਸਹਿਯੋਗ ਦੇਖੋ ਦਿੱਤਾ ਹੈ, ਤੁਸੀਂ ਦਿੱਤਾ ਹੈ, ਸਾਰੇ ਸਾਡੇ ਭਰਾਵਾਂ ਨੇ, ਭੈਣਾਂ ਨੇ। ਸਾਨੂੰ ਤੁਹਾਡੇ 'ਤੇ ਮਾਣ ਹੈ। ਆਉਣ ਵਾਲੇ ਸਮੇਂ 'ਚ ਵੀ ਤੁਸੀਂ ਇਸ ਤਰ੍ਹਾਂ ਹੀ ਸਹਿਯੋਗ ਦਿੰਦੇ ਰਹੋਗੇ ਅਤੇ ਜਿਨ੍ਹਾਂ ਨੇ ਸ਼ੁਰੂ ਕਰਨਾ ਉਹ ਸਾਡੇ ਨਾਲ ਜਿਹੜੇ ਚੱਲ ਰਹੇ ਨੇ, ਪਹਿਲਾਂ ਤੋਂ ਸਾਡੇ ਟੱਚ 'ਚ ਨੇ, ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਅਸੀਂ ਪੂਰੀ ਹੈਲਪ ਕਰ ਰਹੇ ਹਾਂ। ਅਤੇ ਪਿਛਲੀ ਵਾਰ ਜਿਨ੍ਹਾਂ ਨੇ ਪਹਿਲਾਂ ਸ਼ੁਰੂ ਕੀਤਾ ਹੋਇਆ ਸੀ ਅਤੇ ਉਹ ਉਹਨਾਂ ਨੂੰ ਘਾਟ ਸੀਗੀ ਟ੍ਰੇਨਿੰਗ ਦੀ ਅਤੇ ਉਹਨਾਂ ਨੂੰ ਕੋਈ ਨਹੀਂ ਦੱਸਦਾ ਸੀ, ਜਿੱਥੋਂ ਉਹਨਾਂ ਨੇ ਸ਼ੁਰੂ ਕੀਤਾ ਸੀ ਉਹ ਵੀ ਉਹਨਾਂ ਦਾ ਸਾਥ ਛੱਡ ਗਏ ਸੀ ਅਤੇ ਆਪਾਂ ਉਹਨਾਂ ਦੀ ਬਾਂਹ ਫੜੀ ਅਤੇ ਇਸ ਟਾਈਮ ਉਹ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਟੱਚ 'ਚ ਨੇ, ਸਾਡੇ ਨਾਲ ਮਿਲ ਕੇ ਚੱਲਦੇ ਨੇ ਜੀ।
ਬਹੁਤ ਖੁਸ਼ ਨੇ ਜੀ ਉਹ ਵੀ ਹਨਾ, ਸੈਟੀਸਫਾਈ ਨੇ।
ਅਤੇ ਉਹ ਖੁਸ਼ ਨੇ ਅਤੇ ਸਾਨੂੰ ਮਿਲ ਕੇ ਵੀ ਜਾਂਦੇ ਨੇ ਅਤੇ ਬਾਕੀ ਮਿਲਣ ਆਉਣਾ ਉਹਨਾਂ ਨੇ। ਅਤੇ ਕੋਈ ਗੱਲ ਨਹੀਂ, ਤੁਸੀਂ ਬੁਕਿੰਗਾਂ ਕਰਵਾ ਕੇ ਅਤੇ ਉਸ ਤੋਂ ਬਾਅਦ ਟ੍ਰੇਨਿੰਗ ਸਮੇਂ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ ਜੀ। ਅਤੇ ਸ਼ੁਰੂ ਕਰੋ, ਕਹਿਣ ਤੋਂ ਭਾਵ ਥੋੜ੍ਹੇ ਤੋਂ ਸ਼ੁਰੂ ਕਰੋ ਅਤੇ ਅੱਗੇ ਆਪਾਂ ਵੱਡੇ ਪੱਧਰ 'ਤੇ ਤੁਹਾਨੂੰ ਕਾਮਯਾਬ ਕਰਾਂਗੇ ਜੀ। ਦੱਸੋ ਤੁਸੀਂ।
ਤੇ ਬਾਕੀ ਚਲੋ ਜੀ ਠੀਕ ਆ, ਬਾਕੀ ਆਪਾਂ ਵੀਡੀਓ ਇੱਥੇ ਐਂਡ ਕਰਦੇ ਹਾਂ, ਫੇਰ ਮਿਲਦੇ ਹਾਂ ਕਿਸੇ ਦਿਨ। ਤੇ ਮੈਂ ਤੁਹਾਨੂੰ ਮਤਲਬ ਸਮਝਾਉਣਾ ਜੋ ਚਾਹੁੰਦੀ ਸੀ, ਮਤਲਬ ਆਪਣੇ ਵਿਚਾਰ ਜੋ ਦੱਸਣਾ ਚਾਹੁੰਦੀ ਸੀ ਹਨਾ, ਤੇ ਉਹ ਫੇਰ ਕਿਸੇ ਦਿਨ ਫੇਰ ਗੱਲ ਕਰਦੇ ਆ।
ਹਾਂਜੀ, ਹੈਲੋ। ਹਾਂਜੀ,
ਮੈਨੂੰ ਲੱਗਦਾ ਵੀ ਹੁਣ ਤਾਂ ਤੁਸੀਂ ਸਮਝ ਗਏ ਮੈਂ ਕਹਿਣਾ ਕੀ ਚਾਹੁੰਦੀ ਸੀ। ਮੈਂ ਥੋੜਾ ਜਿਹਾ ਇਸ ਗੱਲ 'ਚ ਹੋ ਗਈ।
ਹਾਂ ਹਾਂ ਹਾਂ, ਖੁਰਾਕ ਨਹੀਂ ਚੱਕਣੀ, ਪਾਣੀ ਵੀ ਨਹੀਂ ਚੱਕਣਾ ਵੀਰੇ ਆਪਾਂ।
ਇੱਥੇ ਨਾ ਫਾਰਮ ਦੇ ਵਿੱਚ ਬਰੂਡਿੰਗ ਚੱਲਦੀ ਆ ਹਨਾ, ਤਾਂ ਕਰਕੇ ਲਾਈਟਸ ਜ਼ਿਆਦਾ ਨੇ, ਗਰਮੀ ਵੀ ਬਹੁਤ ਆ।
ਤੇ ਉਹ ਲਾਤੀਆਂ ਸਰਚ ਲਾਈਟਾਂ ਜਾਂ ਬੱਲਬ ਕੋਈ
ਦੇਖੋ ਮੈਨੂੰ ਕਿੰਨਾ ਪਸੀਨਾ ਆ ਗਿਆ ਹਨਾ। ਤੇ ਇਸ ਤਰ੍ਹਾਂ ਹੁਣ ਆਪਾਂ ਵੀਡੀਓ ਦਾ ਐਂਡ ਕਰਦੇ ਹਾਂ, ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ।
ਸੌ 200 ਵਾਟ ਦੇ ਨੇ ਨਾ? ਹੈਲੋ, ਨਹੀਂ, 200 ਵਾਟ ਦੇ ਨੇ ਬੱਲਬ।
ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। ਜੇਕਰ ਕੋਈ ਗਲਤੀ ਹੋ ਗਈ ਹਨਾ, ਕੋਈ ਵੀ ਗੱਲ ਕਿਸੇ ਨੂੰ ਹਰਟ ਕਰੀ ਆ, ਤਾਂ ਪਲੀਜ਼ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਤੇ ਮਾਫ ਕਰ ਦਿਓ।
ਉੱਚੇ ਕਿੰਨੇ ਕੁ ਨੇ ਜੀ? 3.5 ਫੁੱਟ ਜ਼ਿਆਦਾ ਹੋਊਗਾ ਜੀ।
ਤੇ ਆਪਣੇ ਚੈਨਲ ਨੂੰ ਐਂ ਪਿਆਰ ਦਿੰਦੇ ਰਹੋ ਤੇ ਲਾਈਕ ਕਰਿਆ ਕਰੋ ਜੀ, ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਨਵੇਂ ਹੋ ਹਨਾ, ਤੇ ਕਮੈਂਟ ਕਰ ਦਿਆ ਕਰੋ, ਤੇ ਉਹਦੇ ਨਾਲ ਚਲੋ ਵਧੀਆ ਲੱਗਦਾ ਹਨਾ, ਮਨ ਨੂੰ ਚੰਗਾ ਲੱਗਦਾ।
ਇਹਨਾਂ ਨੂੰ ਤੁਸੀਂ 3 ਕੁ ਫੁੱਟ, ਲਗਭਗ 2.5 ਕੁ ਫੁੱਟ ਕਰੋ, 2.5 ਕੁ ਫੁੱਟ, 2.5 ਜਾਂ 3। ਹਾਂ, ਬਸ ਕੋਈ ਨਹੀਂ ਵੀਰੇ, ਇਹੀ ਬੈਠਣੇ ਚਾਹੀਦੇ ਨੇ। ਰਾਤ ਨੂੰ ਅੱਧੀ ਕੁ ਰਾਤੋਂ ਠੰਡ ਵੱਧ ਹੋ ਜਾਂਦੀ ਹੈ।
ਤੇ ਚਲੋ ਜਦ ਕੋਈ ਵੀ ਮਿਹਨਤ ਕਰਦਾ ਹੁੰਦਾ, ਮੈਂ ਤਾਂ ਕਹਿੰਦੀ ਹੁੰਦੀ ਆ ਕਿਵੇਂ ਵੀ ਹਨਾ ਵੀ ਅਗਲਾ ਕੁਛ ਇਹ ਸੋਚ ਕੇ ਆਉਂਦਾ ਹੁੰਦਾ ਹਨਾ ਵੀ ਹਾਂ ਵੀ ਮੈਂ ਇਸ ਤਰ੍ਹਾਂ, ਪਲੀਜ਼ ਜ਼ਰੂਰ ਸਹਿਯੋਗ ਦਿਆ ਕਰੋ ਜੀ।
ਹਾਂ, 200 ਵਾਟ ਦੇ ਕਰ ਦਿਓ ਅਤੇ ਲਗਭਗ 3 ਕੁ ਫੁੱਟ ਉੱਚੇ ਰੱਖਿਓ, 4 ਫੁੱਟ ਨਾ ਕਰਿਓ, ਠੀਕ ਸੇਕ ਥੱਲੇ ਰਹੇ।
ਚਲੋ ਠੀਕ ਆ ਜੀ, ਬਾਏ ਬਾਏ, ਕੱਲ ਨੂੰ ਮਿਲਦੇ ਆ ਹੁਣ।